ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਪਹੁੰਚ ਗਏ ਸ਼ੈੱਡ 'ਚ। ਖੜਿਆ ਆਪਣਾ ਸਪਰੇਅ ਵਾਲਾ 5105 4x4। ਇੱਧਰ ਖੜਿਆ 3630 ਜਤਿੰਦਰ ਬਾਈ ਵਾਲਾ। ਇੱਧਰ ਆਪਣਾ ਖੜਿਆ 3630 4x4, 3630 ਸੁਪਰ, 3630 13 ਮਾਡਲ ਬਾਈ ਵਾਲਾ। ਜੌਂਡੀਅਰ ਪਤਾ ਨਹੀਂ ਕਿੱਥੇ ਚੜਾਇਆ ਰਾਤ, ਬਹੁਤ ਉੱਚਾ ਚੱਕ ਕੇ ਖੜਾਇਆ ਵਾ, ਅੱਗੇ ਰੇਹ ਪਰ ਚੜਾਇਆ ਵਾ। ਟਰਾਲੀ ਖੜੀ ਹੈ ਪਿੱਛੇ ਬੜੀ 21 ਫੁੱਟੀ। ਤਲਵਿੰਦਰ ਵੀਰ ਕਾ ਸ਼ੈੱਡ ਹੈ। ਜੋ ਰੋਟਾਵੇਟਰ ਲਿਆਏ ਤੇ ਪਿੱਛੇ ਬਾਈ 10 ਫੁੱਟਾ ਲਿਮਕਨ ਕਾ, ਬਹੁਤ ਵਧੀਆ ਰੋਟਾਵੇਟਰ ਹੈ। ਉੱਧਰ ਖੜਿਆ ਆਪਣੇ ਵਾ ਨੂਰ ਮਹਿਲ ਵਾਲਾ, ਜਿੱਥੇ ਆਪਾਂ ਟਰਾਲੀਆਂ ਬਣਵਾਵਾਂ, ਬਲਦੇਵ ਵਾਲਾ, ਉਹ ਵੀ 10 ਫੁੱਟਾ। ਕਰਾ ਖੜਿਆ ਇੱਧਰ ਬਲੈਕ ਐਂਡ ਸਟੀਲ ਦਾ ਹੈਰੋਂ ਟੈਲਰ। ਇਹ ਮਲਚਰ ਲਿਆ ਤਾ ਬਾਈ ਆਪਾਂ ਨੇ ਪਿੱਛੇ, ਹੁਣੇ ਲਿਆ ਤਾ, ਹੋ ਗਏ ਮਹੀਨਾ ਡੇਢ ਮਹੀਨਾ ਹੋ ਗਿਆ। ਚੱਲਦੇ ਆਂ ਬਾਈ, ਬੰਦੇ ਆ ਗਏ ਆਪਣੇ, ਟੰਕੀਆਂ ਹੋ ਗਈ ਫੁੱਲ ਟਰੈਕਟਰਾਂ ਦੀ। ਮੈਂ ਜਾ ਰਿਹਾ ਸਪਰੇਅ ਕਰਨ ਮਾਵੀ ਫਾਰਮ। ਬੰਦੇ ਆਪਣੇ ਜਹੇ ਕਣਕ ਬੀਜਣ, 14 ਕਿੱਲੇ ਰਹਿ ਗਏ ਤੇ ਕੱਲ੍ਹ। ਚੱਲਦੇ ਆਂ ਬਾਈ। ਇੱਧਰ ਬੰਦੇ ਆਪਣੇ ਬੀਜ ਸਾਫ਼ ਕਰ ਰਹੇ ਆ। ਆ ਗਿਆ ਸਾਡਾ ਸਟਾਫ, ਸਟਾਫ ਆ ਗਿਆ ਬਾਈ, ਪਹੁੰਚ ਗਿਆ। ਰਾਤ ਕੇ ਬਾਈ ਤੰਗ ਹੈ ਥੋੜ੍ਹੇ ਜਿਹੇ ਸਰੀਰ, ਪਤਾ ਨਹੀਂ ਕਿਆ ਚੱਕਰ ਪਿਆ, ਪਤਾ ਨਹੀਂ ਤਾਂ ਸੇਵਾ ਜ਼ਿਆਦਾ ਹੋ ਗਈ।
ਹਵਾ ਲੱਗੀ ਜ਼ਿਆਦਾ।
ਹਵਾ ਲੱਗ ਗਈ ਬਾਈ ਰਾਤ।
ਥੋੜ੍ਹੀ ਬਹੁਤੀ ਸੇਵਾ ਪਾਣੀ ਤੋਂ ਬੋਲ।
ਥੋੜ੍ਹੀ ਸੇਵਾ ਬੋਲ ਯਾਰ।
ਚਲਾਂ ਬਾਈ ਖੇਤ ਨੂੰ। ਚੱਲ ਪਏ ਬਾਈ, ਹੋ ਗਈ ਤਿਆਰੀ, ਬਹੁਤ ਟਾਈਮ ਲੱਗ ਗਿਆ। ਧੁੱਪ ਚੜ੍ਹ ਗਈ, ਧੁੱਪ ਚੜ੍ਹ ਗਈ, ਧੁੱਪ।
ਯਾਰ ਆਵੇਗਾ ਤੂੰ, ਮੈਂ ਖਿੜੇ ਮਾਰਦਾ।
ਸੁਪਰ ਸੀਡਰ ਕੱਢਿਆ ਬਾਈ ਮਾਚੋ ਵਾਲਾ, ਤਿੰਨ ਪੰਜ ਹੈਗੇ ਅੱਜ। ਉਸ ਮਾ ਪਾਇਆ ਰੇਹ ਬੀਜ ਬੱਗੂ ਮਾ। ਚੱਲ ਗਿਆ ਕੰਮ।
ਹੋ ਗਏ ਬਾਈ ਇਕੱਠੇ। ਦੋ ਸੁਪਰ ਸੀਡਰ ਚੱਲ ਰਹੇ ਆ। 3630 ਪਾ ਰਿਹਾ ਡੌਲਾਂ, ਦੂਆ ਛੋਟਾ। ਜੌਨ ਡੀਅਰ ਮਾ ਬੀਜ ਹੈ, ਇਹ ਬੀਜ ਲੱਦਿਆ ਵਾ। 4x4 ਚਲਿਆ ਗਿਆ ਪਰਾਂ, ਪੂਰਾ ਉਸਕਾ ਨਿਬੜ ਗਿਆ ਉਹ ਘੇਰਾ। ਮੈਂ ਵੀ ਰਲ ਗਿਆ ਨਾ ਗੈਲ ਸਪਰੇਅ ਮਾ। ਪਹਿਲਾਂ ਮੈਂ ਪਰਾਂ ਕੱਢ ਕੇ ਆਇਆ ਬਾਈ 2 ਕਿੱਲੇ, ਫਿਰ ਇੱਧਰ ਕੱਢੇ 8 ਕਿੱਲੇ। ਨੇੜੇ ਲੱਗ ਗਿਆ ਬਾਈ ਕੰਮ। ਨਿਬੜ ਗਿਆ।
ਦਾਣੇ ਕੱਢ ਲੈ, ਜੱਸੀ ਕਿੱਥੇ ਆ? ਫਿਰ ਨਾ ਕਹੀਂ ਭੈਣ ਚੋਦਾ ਮੇਰਾ ਬੀਜ ਲੈ ਗਿਆ। ਜੱਸੀ ਘਰ ਨੂੰ ਲੰਘ ਗਿਆ ਯਾਰ। ਚਾਹ ਲੈਣ ਗਿਆ ਵਾ ਬਾਈ ਉਹ ਤੇਰੀ।
ਚਾਹ ਹੀ ਨਹੀਂ ਆਈ ਮੇਰੀ ਤੋਂ।
ਉਹ ਬਾਈ ਤਾਂ ਇਹਨਾਂ ਨੂੰ ਕਹਿਣਾ ਵਾ ਵੀ ਮੈਨੂੰ ਤਾਂ 2 ਘੰਟੇ ਬਾਅਦ ਚਾਹ ਚਾਹੀਦੀ ਐ। ਇਹ ਨਹੀਂ ਪੀਂਦੇ, ਇਹ ਤਾਂ ਸਾਰੀ ਸਾਰੀ ਦਿਹਾੜੀ ਨਹੀਂ ਪੀਂਦੇ। ਯਾਰ ਥਰਮੋਸ ਰੱਖਣੇ ਉੱਪਰ। ਹਾਂ।
ਹੋਰ ਬਾਈ, ਮੇਰਾ ਨਹੀਂ ਚਾਹ ਬਿਨਾ ਸਰਦਾ। ਚਿੜੀ ਦਾ ਬੱਚਾ।
ਇਹ ਤਾਂ ਨਿਬੜ ਹੁਣ ਬਾਈ ਦੇ ਜਾ ਰਿਹਾ, ਦੂਏ ਵੀਰ ਦੇ।
ਹਾਂ, ਦੱਸ ਕਿਆ ਕਹਿਣਾ, ਬੋਲ। ਬੋਲ।
ਮੈਂ ਇੱਧਰ ਨਿਬੜ ਹੁਣ ਵੀਰ ਦੇ ਜਾ ਰਿਹਾ, ਉੱਧਰ ਬੀਜਣ।
ਭਿੰਦੇ ਮਾ ਜਾ ਰਹੇ ਆ ਬੀਜਣ। ਠੀਕ ਹੈ।
ਭਈਆ ਫੋਨ ਨਹੀਂ ਚੱਕ ਰਿਹਾ, ਅੱਗ ਲਾਣੀ ਸੀ।
ਆਪ ਲਾ ਦਿਓ, ਕਿੰਨੇ ਤੋਂ ਜਣੇ ਆ ਥਮੇ ਇਕੱਠੇ ਹੋਏ ਵੇ।
ਅੱਗੋਂ ਲਾਣੀ ਹੈ।
ਲੈ ਵੀ ਸੱਜਣੋ, ਨਿਬੜ ਗਿਆ ਕੰਮ। ਲਾਸਟ ਟੰਕੀ ਹੈ ਵੀਰ ਵਾਲੇ ਖੇਤ ਕੀ, 3 ਕਿੱਲੇ ਰਹਿ ਗਏ। ਬਿਜਾਈ ਦਾ ਸਾਰਾ ਨਿਬੜ ਗਿਆ ਬਾਈ ਦਾ। ਹੁਣ ਗਏ ਆ ਭਿੰਦੇ ਵਾ ਬੀਜਣ ਬੰਦੇ ਆਪਣੇ। ਭਿੰਦੇ ਗਏ ਆ 15 ਕਿੱਲੇ, ਉਹ ਬੀਜ ਕੇ ਆਪਾਂ ਜਾਏਂਗੇ ਆਪਣੇ ਘਰਾਂ ਨੂੰ। ਇੱਧਰ ਬਾਈ ਕੇ ਆਲੂ ਲਾਏ ਵੇ ਆ। ਬਾਈ ਦਾ ਵੀ ਸਾਰਾ ਸਾਲ ਕੰਮ ਚਲਾ। ਇਹ ਗੰਨਾ ਚੱਲ ਜੇਗਾ 25 ਤਰੀਕ ਤੇ, 40 ਕਿੱਲੇ ਗੰਨੇ ਕੇ ਆ, ਫਿਰ ਆਲੂ ਚੱਲ ਜੇਂਗੇ, 50 ਕਿੱਲੇ ਆਲੂਆਂ ਕੇ ਆ। ਇੰਨਾ ਨਿਬੜਿਆ ਗੰਨੇ ਗੁੰਨੇ ਦੇ, ਇੰਨਾ ਕਣਕ ਚੱਲ ਜੇਗੀ। ਸਾਰਾ ਸਾਲ ਕੰਮ ਚਲਾ। ਲੇਬਰ ਪਰਮਾਨੈਂਟ ਮੋਟਰ ਪਰ ਬੈਠੀ ਹੈ। ਮੈਂ ਭਰਨੇ ਵਾਲੀ ਆ ਬਾਈ ਟੰਕੀ ਆਪਣੀ ਉਹ। ਚਲਾਂ ਫਿਰ ਆਪਾਂ ਨਿਬੇੜਾਂ, 1:30 ਵੱਜ ਗਿਆ, ਫਿਰ ਰੋਟੀ ਛਕਾਂ, ਫਿਰ ਜਾਏਂਗੇ ਆਪਾਂ ਭਿੰਦੇ ਵਾਲੇ ਖੇਤ ਮਾ। ਸ਼ਾਇਦ ਸਪਰੇਅ ਉੱਥੇ ਵੀ ਹੋਵੇ, ਪੁੱਛਾਂ ਵੀਰ ਨੂੰ ਫੋਨ ਕਰਕੇ।
ਆਲੂਆਂ ਪਰ ਲੱਗ ਗਏ ਬਾਈ ਸਪਰੇਅ ਕਰਨ ਆਪਾਂ। ਆਲੂਆਂ ਪਰ ਲੱਗ ਗਈ ਡਿਊਟੀ ਆਪਣੀ। ਕੱਢਦੇ 3 ਕਿੱਲਿਆਂ ਗੇੜਾ। ਦੂਸਰੀ ਟੰਕੀ ਚੱਲ ਰਹੀ ਹੈ। 900 ਚੱਕਰਾਂ ਪਰ ਚੱਲ ਰਿਹਾ ਪਹਿਲੇ ਏਮ। 3 ਕਿੱਲੇ ਕੱਢ ਰਿਹਾ ਪੂਰੇ। 3 ਕਿੱਲੇ ਦੀ ਦਵਾਈ ਪਾ ਰਹੇ ਆਪਾਂ। ਬਹੁਤ ਸੋਹਣੇ ਆਲੂ ਐ, ਕੁਆੜ ਕੂੜ ਤੇ ਐਨ ਬਚੇ ਵੇ ਐ। ਪਹਿਲੀ ਵਾਰੀ ਸਪਰੇਅ ਕਰੀ ਆ ਬਾਈ ਆਪਾਂ ਨੇ ਆਲੂਆਂ ਮਾ, ਕਦੇ ਚਲਾਇਆ ਨਹੀਂ ਤਾ ਆਲੂਆਂ ਮਾ ਟਰੈਕਟਰ। ਦੋ ਕੁ ਗੇੜਿਆਂ ਮਾ ਹੱਥ ਟਿਕ ਗਿਆ। 20 ਔਲੀਆਂ ਬਾਅਦ ਮੋੜ ਰਿਹਾ ਮੈਂ, 20 ਔਲੀਆਂ ਬਾਅਦ ਮੋੜ ਲੇ ਕਰਾਂ, ਐਨ ਸਹੀ ਆ ਰਿਹਾ। ਜਾਂ ਮੋੜਾਂ ਆਪਾਂ ਫਟਾਫਟ ਗਿਣ ਲਏ ਆ, 20 ਔਲੀਆਂ ਕੱਢ ਕੇ ਜਦ 21ਵੀਂ ਦੇ ਪਹਿਲਾਂ ਮੋੜਦੇ ਆ। ਬੰਦੇ ਬੀਜ ਰਹੇ ਆਪਣੇ ਭਿੰਦੇ ਦੀ ਕਣਕ, ਨਿਬੜਨੇ ਵਾਲਾ। ਚੱਲਦਾ ਬਾਈ ਕੰਮ, ਟੰਕੀ ਲੱਗੇ ਆ ਭਰਨ। ਨਿਬੜ ਗਿਆ ਉਹ ਖੇਤ ਵੀ। ਹੁਣ ਜਾਣਾ ਪਰਾਂ ਦੂਏ ਖੇਤ, ਉੱਥੇ ਪਾਣੀ ਨਹੀਂ ਹੈਗਾ, ਪਾਣੀ ਉਰੇ ਤੇ ਭਰ ਲਏ ਆ। ਪੂਰਾ ਪੂਰਾ ਬੈਗ ਲਾਇਆ ਬਾਈ, ਦੋ ਖੈਂਚਾਂ ਦੀ ਵਿਚਕਾਰ ਪੂਰਾ ਪੂਰਾ ਬੈਗ ਲੱਗਿਆ। ਪਹੁੰਚ ਗਿਆ ਪੈਪ ਆਪਣਾ। ਭਰਾਂ ਬਾਈ, ਫਿਰ ਬਣਾਵਾਂ ਦਵਾਈ। ਚੱਲ ਰਿਹਾ ਬਾਈ ਕੰਮ। ਲੰਬੀ ਪੱਟ ਹੈ, ਸਿੱਧੀਆਂ ਔਲੀਆਂ ਇੱਕ ਸਾਰ। 10 ਫੁੱਟ ਛੱਡੇ ਵੇ ਆ ਇੱਧਰ ਆਪਾਂ ਨੇ ਪੂਰੇ ਗਿਣ ਕੇ। ਤਿੰਨ ਗੱਭੇ ਜਾ ਰਹੇ ਆ, ਸੱਤ ਅੱਠ ਇੱਧਰ ਨਿਕਲ ਜਾ। ਮਤਲਬ ਇੱਧਰ ਥੋੜਾ ਜਿਹਾ ਘੱਟ ਕਰਿਆ ਵਾ ਵੀ ਉਹ ਬਰਸੀਨ ਪਰ ਨਾ ਜਾਏ। ਨਜ਼ਾਰਾ ਆ ਰਿਹਾ ਬਾਈ ਫੁੱਲ ਚਲਾਣੇ ਦਾ। ਬੰਦੇ ਆਪਣੇ ਅੱਗੇ ਅੱਗੇ ਪਾ ਰਹੇ ਆ ਯੂਰੀਆ। ਗਿਰਿਆ ਵਾ ਦਿਖ ਰਿਹਾ ਹੋਣਾ ਯੂਰੀਆ ਤੁਹਾਨੂੰ। ਹੁਣੇ ਪਾ ਕੇ ਗਏ ਆ ਯੂਰੀਆ। ਲਾਸਟ ਗੇੜਾ ਬਾਈ, ਚਾਰ ਗੇੜੇ ਲੱਗ ਗਏ, ਪੰਜਵਾਂ ਗੇੜਾ ਇਸ ਖੇਤ ਮਾ।
ਪੂਰਾ ਪੂਰਾ ਸਰਿਆ ਬਾਈ, ਐਨ ਗੇੜੇ ਪੰਜ ਆਏ, ਐਨ ਓਕੇ ਦੀ ਰਿਪੋਰਟ। ਇੱਧਰ ਆਪਾਂ ਨੇ ਨੌ ਔਲੀਆਂ ਛੱਡੀਆਂ। ਮਾੜੀ ਜੀ ਗਿਣਤੀ ਜੀ ਮਾਰ ਲਿਆ ਮੋਟੀ ਮੋਟੀ ਜੀ। ਠੀਕ ਹੈ ਬਾਈ, ਕਰਾਂ ਜਿਹੜਾ ਰਹਿ ਗਿਆ ਗੇੜਾ ਉਹ ਪੁੱਛਾਂ ਵੀਰ ਨੂੰ, ਪਰਲੀ ਮੋਟਰ ਪਰ ਜਾਣਾ, ਕਿਹੜੀ ਪਰ ਜਾਣਾ। ਚੱਲ ਪਏ ਬਾਈ ਘਰਾਂ। ਇੱਕ, ਦੋ, ਤੀਆ ਪਿੱਛੇ ਆ ਰਿਹਾ, ਚਾਰ, ਪੰਜ, ਛੇ। ਆ ਗਏ ਬਾਈ ਟਰੈਕਟਰ ਘਰਾਂ ਆਪਣੇ। 3630 ਆ ਗਿਆ ਛੋਟਾ ਚਿੜੀ ਦਾ ਬੱਚਾ। ਇੱਧਰ ਆ ਗਈ ਰਾਫਲ। ਸਪਰੇਅ ਵਾਲਾ ਵੀ ਆ ਗਿਆ ਤਾ। ਸਭ ਤੋਂ ਪਹਿਲਾਂ ਆਇਆ ਸਪਰੇਅ ਵਾਲਾ, ਫਿਰ ਆਇਆ ਛੋਟਾ, ਫਿਰ ਆਇਆ ਬੜਾ। 4x4 ਆ ਗਿਆ ਏ। ਚਾਚਾ ਆ ਗਿਆ ਬਾਈ। ਜੌਨ ਡੀਅਰ ਆ ਗਿਆ ਬਾਈ, ਰੇਹ ਬੀਜ ਵਾਲਾ। 5050 ਈ।
ਓ ਵੀਰਾ, ਰਸਤਾ ਭੁੱਲ ਜਾ ਮੈਂ। ਡਰਾਈਵਰ ਬਹੁਤ ਤਗੜੇ ਰੱਖੇ ਹੋਏ ਨੇ।
ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹੁੰਚ ਗਏ ਟਰੈਕਟਰ ਆਪਣੇ ਸਾਰੇ, ਛੇ ਕੇ ਛੇ ਪਹੁੰਚ ਗਏ।
ਓ ਵੀਰ, ਕੀੜਾ ਬੜਾ ਭਜਾਇਆ।
ਕੀੜਾ ਤਾਂ ਬਾਈ ਅਮਨ ਨੇ ਚਲਾਇਆ ਦੋ ਦਿਨ ਹੀ ਦੱਬ ਕੇ।
ਬਹੁਤ ਸਿਆਣਾ ਵੀਰ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ। ਆਓ 3630 ਦੇਖੋ ਕਿੱਥੇ ਚੜਾਇਆ 4x4।